ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ aam aadmi party ਦੇ ਉਮੀਦਵਾਰ laljit singh bhullar ਦੇ ਹੱਕ 'ਚ ਹਲਕਾ ਵਿਧਾਇਕ sarvan singh dhun ਦੀ ਅਗਵਾਈ ਹੇਠ ਪਿੰਡ ਕਰਿਆਲਾ ਦੇ ਪੈਲਸ ਵਿਖੇ ਇਲਾਕੇ ਦੇ ਮੰਨੇ ਨਾਮਵਰ ਡਾਕਟਰ ਗੁਰਦਿਆਲ ਸਿੰਘ ਕਰਿਆਲਾ ਅਤੇ ਵਿਧਾਇਕ sarvan singh dhun ਦੇ ਪੀਏ ਹੀਰਾ ਸਿੰਘ ਅਤੇ ਜਸਪਾਲ ਸਿੰਘ ਭੋਲਾ ਭਾਟੀਆ ਵੱਲੋਂ ਵਰਕਰ ਮਿਲਣੀ ਕਰਵਾਈ ਗਈ, ਜਿਸ ਵਿੱਚ ਵੱਡੀ ਪੱਧਰ ਦੇ ਇਲਾਕੇ ਦੇ ਮੋਹਤਬਰ ਵਿਅਕਤੀਆਂ ਨੇ ਹਿੱਸਾ ਲਿਆ। ਇਸ ਉਪਰੰਤ ਗੱਲਬਾਤ ਕਰਦਿਆਂ ਹੋਇਆਂ ਵਿਧਾਇਕ sarvan singh dhun ਨੇ ਕਿਹਾ ਕਿ 1 ਜੂਨ ਨੂੰ ਹਲਕਾ ਖੇਮਕਰਨ ਦੇ ਲੋਕ ਇਤਿਹਾਸ ਰਚਣਗੇ। ਲੋਕ ਸਭਾ ਹਲਕਾ khadur sahib ਤੋਂ ਉਮੀਦਵਾਰ laljit singh bhullar 35,000 ਤੋਂ ਵੱਧ ਵੋਟਾਂ ਦੇ ਨਾਲ ਇੱਥੇ ਜਿੱਤ ਦਰਜ ਕਰਨਗੇ, ਕਿਉਂਕਿ ਵਰਕਰਾਂ ਦੇ ਵਿੱਚ ਜੋਸ਼ ਹੀ ਇੰਨਾ ਪਾਇਆ ਜਾ ਰਿਹਾ ਹੈ। ਇਸ ਮੌਕੇ ਵਿਧਾਇਕ sarvan singh dhun ਨੇ ਸ਼੍ਰੋਮਣੀ akali dal ਦੇ ਉੱਤੇ ਸ਼ਬਦੀ ਵਾਰ ਕਰਦਿਆਂ ਹੋਇਆਂ ਕਿਹਾ ਕਿ ਇਹਨਾਂ ਚੋਣਾਂ ਦੇ ਵਿੱਚ ਸ਼੍ਰੋਮਣੀ akali dal ਦਾ ਸਫਾਇਆ ਹੋ ਜਾਵੇਗਾ, ਜਿਸ ਦੀ ਤਾਜ਼ਾ ਮਿਸਾਲ ਮਿਲਦੀ ਹੈ ਕਿ ਹਲਕਾ ਪੱਟੀ ਤੋਂ ਸਾਬਕਾ ਵਿਧਾਇਕ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਵਿੱਚੋਂ ਬਾਹਰ ਦਾ ਰਸਤਾ ਵਿਖਾਉਣਾ, ਕਿਉਂਕਿ ਜੀਜਾ ਅਤੇ ਸਾਲਾ ਸਿਰਫ ਆਪਣੇ ਤਰੀਕੇ ਨਾਲ ਹੀ ਸ਼੍ਰੋਮਣੀ akali dal ਨੂੰ ਚਲਾਉਣਾ ਚਾਹੁੰਦੇ ਨੇ।
ਹਾਂਜੀ MLA ਸਾਹਿਬ, ਅੱਜ ਜਿਹੜੀ ਰੈਲੀ ਕੀਤੀ ਗਈ 47 ਫਾਰਮ ਦੇ ਵਿੱਚ ਜੀ।
ਵੀਰੇ, ਮੈਂ ਤਾਂ ਇੱਕ ਵਰਕਰ ਮੀਟਿੰਗ ਸੱਦੀ ਸੀ, ਵਰਕਰ ਮੀਟਿੰਗ ਸੱਦੀ ਸੀ। ਬਹੁਤ ਵੱਡਾ ਮੇਰਾ ਵੀਰ ਇੱਕ ਰੈਲੀ ਦਾ ਰੂਪ ਧਾਰ ਲਿਆ ਵਰਕਰ ਮੀਟਿੰਗ ਨੇ। ਮੈਂ ਧੰਨਵਾਦ ਕਰਦਾ ਆਪਣੇ ਭਰਾਵਾਂ ਦਾ। ਸੱਦੀ ਮੈਂ ਵਰਕਰ ਮੀਟਿੰਗ ਸੀ, ਪਰ ਇੱਕ ਰੈਲੀ ਹੋ ਗਈ।
ਤੇ ਇੱਕ
ਇੱਕ ਰੈਲੀ ਕਰਤੀ ਲੋਕਾਂ ਨੂੰ ਸੰਗਤ ਨੇ।
ਤੇ ਕਿਸ ਤਰੀਕੇ ਦਾ ਰਿਸਪੌਂਸ ਜਿਹੜਾ ਹਲਕੇ ਦੇ ਵਿੱਚੋਂ ਮਿਲ ਰਿਹਾ ਜੀ?
ਤੁਸੀਂ ਵੇਖ ਹੀ ਰਹੇ ਜੇ ਵੀਰੇ, ਮੈਂ ਤਾਂ ਇੱਕ ਵਰਕਰ ਮੀਟਿੰਗ ਬੁਲਾਈ ਸੀ ਵੀ ਡਿਊਟੀਆਂ ਲਾਉਣੀਆਂ ਪਿੰਡੋਂ ਪਿੰਡ, ਤੋਂ ਇੱਕ ਤਰ੍ਹਾਂ ਦੀ ਇੱਕ ਰੈਲੀ ਭੈਣ ਭਰਾਵਾਂ ਨੇ ਕਰਤੀ।
ਥੋੜੇ ਦਿਨ ਰਹਿ ਗਏ MLA ਸਾਹਿਬ, ਕੋਈ ਆਗੂਆਂ ਨੂੰ ਤੇ ਜਨਤਾ ਨੂੰ ਜਿਹੜਾ ਸੁਨੇਹਾ ਤੁਸੀਂ ਦੇਣਾ?
ਵੀਰੇ, ਮੇਰਾ ਇਹੀ ਸੰਦੇਸ਼ ਆ, ਮੈਂ ਹੁਣ ਵੀ ਇਹੀ ਬੇਨਤੀ ਕੀਤੀ ਆ ਪਿੰਡਾਂ ਦੇ ਆਪਣੇ ਲੀਡਰਾਂ ਨੂੰ, ਪਿੰਡਾਂ ਦੇ ਆਗੂਆਂ ਨੂੰ, ਭਈ ਆਪੋ ਆਪਣੇ ਪਿੰਡ ਡਟ ਜਾਓ, ਆਪੋ ਆਪਣੇ ਪਿੰਡ ਸੰਭਾਲੋ, ਆਪੋ ਆਪਣੇ ਬੂਥ ਸੰਭਾਲੋ। ਆ ਜਿਹੜੇ 4 ਦਿਨ ਆ, ਸਾਰੇ ਆਪਣੇ ਪਿੰਡਾਂ 'ਚ ਮਿਹਨਤ ਕਰੋ।
ਸਰ, ਇੱਕ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਜਿਹੜਾ ਪਾਰਟੀ ਚੋਂ ਕੱਢਿਆ ਗਿਆ, ਉਸ ਤੇ ਕੀ ਕਹਿਣਾ ਚਾਹੁੰਦੇ?
ਮੇਰੇ ਵੀਰ, ਜਿਹੜਾ ਵੇਖੋ ਆਦੇਸ਼ ਪ੍ਰਤਾਪ ਹੈ ਜਿਹੜਾ ਕੱਢਿਆ, ਉਹ ਦਲਬੀਰ ਸਿੰਘ ਗਿੱਲ ਨੇ ਇੱਕ ਕਿਹਾ ਸੀ ਵੀ ਸੁਖਬੀਰ ਬਾਦਲ ਕਹਿੰਦਾ ਮੈਂ ਤੇ ਲੱਡੂ ਵੰਡੇ, ਤੇ ਉਹਨੇ ਕਿਹਾ ਪੱਕਾ ਹਲਵਾਈ ਲਾ ਲਓ। ਸੁਖਬੀਰ ਬਾਦਲ ਨੇ ਹੁਣ ਪੱਕਾ ਹਲਵਾਈ ਆਪਦੇ ਘਰ ਬਿਠਾਤਾ ਤੇ ਉਹ ਸਾਰੇ ਜਵਾਈ, ਸਾਲੇ, ਜੀਜੇ ਸਾਰੇ ਹੁਣ ਕੱਢੀ ਜਾਣ ਡੇ।
ਇਹ ਕੀ ਇਹ aam aadmi party ਆਉਣ ਦੀ ਸੰਭਾਵਨਾ ਹੈ ਉਹਨਾਂ ਦੀ ਕੋਈ?
ਮੇਰੇ ਵੀਰ, ਇਹ ਹਾਈ ਕਮਾਂਡ ਨੂੰ ਪਤਾ ਹੋ ਸਕਦਾ ਜੀ, ਇਹ ਮੇਰੇ ਵੱਡੇ ਲੈਵਲ ਦੀ ਗੱਲ।
ਤੁਹਾਡੇ ਵੱਲੋਂ ਕੀ ਹੈ ਰਿਸਪੌਂਸ ਕਿ ਆਉਣ ਲਈ ਕੀ welcome ਹੈ ਪਾਰਟੀ
ਮੇਰੇ ਵੱਲੋਂ ਵੀਰੇ, ਮੈਂ ਤਾਂ ਇੱਕ ਛੋਟਾ ਸਿਪਾਹੀ ਆ, ਜੇ ਆਉਂਦੇ ਤੇ ਜੀ ਆਇਆਂ ਨੂੰ ਆ ਜੀ, welcome ਆ। ਜਿਹੜਾ ਵੀ ਪਾਰਟੀ ਕੋਈ ਆਊਗਾ, ਪਾਰਟੀ ਸਾਡੀ ਤਾਂ ਵੈਸੇ ਹੀ ਜੀ ਆਇਆਂ ਆਖਦੀ।